ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa & Sandhu Vlogs। ਅੱਜ ਦੇ ਵੀਡੀਓ ਦੇ ਵਿੱਚ ਜ਼ਿਕਰ ਕਰਨਾ ਹੈ ਕਿ ਕੈਨੇਡਾ ਦੇ ਵੱਲੋਂ ਜੋ ਪਿਛਲੇ ਦਿਨਾਂ ਦੇ ਵਿੱਚ ਆਪਣੇ Visa ਰੂਲ ਕੰਡੀਸ਼ਨਸ ਨੂੰ ਲੈ ਕੇ ਜੋ ਸਖਤਾਈ ਕੀਤੀ ਗਈ ਹੈ, ਉਸ ਤੋਂ ਬਾਅਦ ਬਹੁਤ ਵੱਡੀ ਗਿਣਤੀ ਦੇ ਵਿੱਚ ਖਾਸ ਕਰਕੇ ਕਲੋਜ਼ ਵਰਕ ਪਰਮਿਟ ਤੇ ਜਿਨ੍ਹਾਂ ਨੇ ਸਪਾਊਜ਼ਲ ਓਪਨ ਵਰਕ ਪਰਮਿਟ ਲਗਾਇਆ ਹੈ, ਉਹਨਾਂ ਦੀਆਂ ਫਾਈਲਾਂ ਰਿਜੈਕਟ ਹੋ ਰਹੀਆਂ ਨੇ। ਹੁਣ ਉਹ ਫਾਈਲਸ ਨੂੰ ਲੈ ਕੇ ਪ੍ਰੋਬਲਮ ਇਹ ਹੈ ਕਿ ਪਹਿਲਾਂ ਜਦੋਂ ਉਹਨਾਂ ਨੇ ਫਾਈਲ ਲਗਾਈ ਸੀ, ਉਦੋਂ ਐਲੀਜੀਬਿਲਿਟੀ ਕ੍ਰਾਈਟੇਰੀਆ ਹੋਰ ਸੀਗਾ ਤੇ ਹੁਣ ਜਦੋਂ ਉਹ ਫਾਈਲਿੰਗ ਕਰਨਗੇ ਦੁਬਾਰਾ ਤਾਂ ਉਹਨਾਂ ਦੇ ਲਈ ਐਲੀਜੀਬਿਲਿਟੀ ਕ੍ਰਾਈਟੇਰੀਆ ਹੋਰ ਹੋਵੇਗਾ। ਹੁਣ ਇਹਦੇ ਵਿੱਚ ਕੁਐਸਚਨ ਇਹ ਬਣਦਾ ਹੈ ਕਿ ਕੀ ਅਸੀਂ ਜਿਹੜੀ ਪਹਿਲਾਂ ਫਾਈਲ ਲਗਾਈ ਸੀ, ਜਦੋਂ ਅਸੀਂ ਐਲੀਜੀਬਿਲਿਟੀ ਕ੍ਰਾਈਟੇਰੀਆ ਮੀਟ ਕਰਦੇ ਸੀਗੇ, ਕਿ ਅਸੀਂ ਉਸ ਫਾਈਲ ਨੂੰ ਰੀਕਨਸੀਡਰੇਸ਼ਨ ਅਪਲਾਈ ਕਰੀਏ ਜਾਂ ਨਵੇਂ ਸਿਰੇ ਤੋਂ ਸਾਨੂੰ ਫਾਈਲਿੰਗ ਕਰਨੀ ਚਾਹੀਦੀ ਹੈ, ਜਾਂ ਕਰਨੀ ਵੀ ਚਾਹੀਦੀ ਹੈ, ਨਹੀਂ ਕਰਨੀ ਚਾਹੀਦੀ, ਸਾਨੂੰ Visitor Visa ਵਗੈਰਾ ਟਰਾਈ ਕਰਨਾ ਚਾਹੀਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਇਸੇ ਟੌਪਿਕ ਦਾ ਜ਼ਿਕਰ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕਿ ਤੁਸੀਂ ਤੁਹਾਡਾ ਸੋਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰਦੇ ਹਾਂ। ਦਰਅਸਲ ਕੈਨੇਡਾ ਦੇ ਵੱਲੋਂ ਕਾਫੀ ਰੂਲ ਕੰਡੀਸ਼ਨ ਬਦਲੇ ਗਏ ਜਾਂ ਚੇਂਜ ਕੀਤੇ ਗਏ ਜਾਂ ਸਟ੍ਰਿਕਟ ਕੀਤੇ ਗਏ, ਜਿਸ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੈ ਉਹ ਜਿਹੜੇ LMIA ਦੇ ਉੱਤੇ ਵਰਕ ਪਰਮਿਟ ਜਿਨ੍ਹਾਂ ਨੇ ਲਗਾਇਆ ਸੀ, ਜਿਹਨੂੰ ਕਲੋਜ਼ ਵਰਕ ਪਰਮਿਟ ਕਿਹਾ ਜਾਂਦਾ ਹੈ, ਜਾਂ ਜਿਨ੍ਹਾਂ ਨੇ ਸਪਾਊਜ਼ਲ ਓਪਨ ਵਰਕ ਪਰਮਿਟ ਲਗਾਇਆ ਸੀ, ਜਿਨ੍ਹਾਂ ਦਾ ਸਪਾਊਸ ਕੈਨੇਡਾ ਦੇ ਵਿੱਚ ਸਟੱਡੀ ਕਰ ਰਿਹਾ ਤੇ ਉਹ ਆਊਟਸਾਈਡ ਕੈਨੇਡਾ ਨੇ। ਹੁਣ ਦੋਵਾਂ ਕੇਸਿਸ ਦੇ ਵਿੱਚ ਕੀ ਹੈ ਕਿ ਜਦੋਂ ਪਹਿਲਾ ਐਲੀਜੀਬਿਲਿਟੀ ਕ੍ਰਾਈਟੇਰੀਆ ਜੋ ਸੀਗਾ, ਜਦੋਂ ਉਹਨਾਂ ਨੇ ਫਾਈਲਿੰਗ ਕੀਤੀ ਅੱਜ ਤੋਂ 4-5 ਮਹੀਨੇ ਪਹਿਲਾਂ, ਤੇ ਹੁਣ ਦੇ ਐਲੀਜੀਬਿਲਿਟੀ ਕ੍ਰਾਈਟੇਰੀਆ ਦੇ ਵਿੱਚ ਕਾਫੀ ਫਰਕ ਆ ਗਿਆ। ਹੁਣ ਕਈ ਲੋਕ ਇਦਾਂ ਦੇ ਨੇ ਜਿਹੜੇ ਉਸ ਟਾਈਮ ਤੇ ਐਲੀਜੀਬਿਲਿਟੀ ਮੀਟ ਕਰਦੇ ਸੀਗੇ। ਮਤਲਬ ਇਹ ਹੈ ਮੇਰੇ ਕਹਿਣ ਦਾ ਕਿ ਉਦੋਂ ਕੈਨੇਡਾ ਦੇ ਵਿੱਚ ਜੇਕਰ ਤੁਹਾਡਾ ਸਪਾਊਸ ਸਟੱਡੀ ਕਰ ਰਿਹਾ ਤਾਂ ਤੁਸੀਂ ਇੰਡੀਆ ਤੋਂ ਜੇਕਰ ਜਾਂ ਆਊਟਸਾਈਡ ਕੈਨੇਡਾ ਤੋਂ ਜੇਕਰ ਫਾਈਲਿੰਗ ਕਰਨੀ ਹੈ ਤਾਂ ਤੁਸੀਂ ਓਪਨ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ, ਜਿਹਨੂੰ ਸਪਾਊਜ਼ਲ ਓਪਨ ਵਰਕ ਪਰਮਿਟ ਕਿਹਾ ਜਾਂਦਾ ਹੈ। ਪਹਿਲਾਂ ਕਰ ਸਕਦੇ ਸੀਗੇ। ਹੁਣ ਕੀ ਰੂਲ ਬਦਲ ਦਿੱਤੇ ਗਏ ਕਿ ਭਈ ਤੁਸੀਂ ਕਿਸੇ ਸਪੈਸੀਫਿਕ ਕੈਟਾਗਰੀ ਦੇ ਵਿੱਚ ਹੋਣੇ ਚਾਹੀਦੇ ਹੋ ਤਾਂ ਕਰ ਸਕਦੇ ਹੋ, ਤੁਹਾਡੀ ਇਹ ਸਪੈਸੀਫਿਕ ਰਿਕੁਆਇਰਮੈਂਟ ਕਰ ਦਿੱਤੀ ਗਈ ਹੈ, ਸਾਰੇ ਅਪਲਾਈ ਨਹੀਂ ਕਰ ਸਕਦੇ। ਹੁਣ ਉਸ ਕੰਡੀਸ਼ਨ ਦੇ ਵਿੱਚ ਜਿਹੜੇ ਪਹਿਲਾਂ ਐਲੀਜੀਬਲ ਸੀਗੇ ਪਰ ਹੁਣ ਨਹੀਂ ਅਪਲਾਈ ਕਰ ਸਕਦੇ, ਉਹਨਾਂ ਦਾ ਜੇਕਰ ਰਿਫਿਊਜ਼ਲ ਆ ਜਾਂਦਾ ਹੈ, ਕਿਉਂਕਿ ਇਹ 'ਚ ਬਹੁਤ ਵੱਡੀ ਗਿਣਤੀ ਦੇ ਵਿੱਚ ਰਿਫਿਊਜ਼ਲ ਵੀ ਆ ਰਹੇ ਨੇ, ਜੇਕਰ ਰਿਫਿਊਜ਼ਲ ਆ ਜਾਂਦਾ ਤਾਂ ਕੀ ਉਹ ਰੀਕਨਸੀਡਰੇਸ਼ਨ ਵਾਲੇ ਪਾਸੇ ਨੂੰ ਜਾਣ? ਮੇਰਾ ਪਰਸਨਲ ਸੁਜੈਸ਼ਨ ਇਸ ਮਸਲੇ ਦੇ ਵਿੱਚ ਇਹ ਹੈ ਕਿ ਜੇਕਰ ਤੁਹਾਡੀ ਫਾਈਲ ਸਟਰੋਂਗ ਸੀਗੀ ਤਾਂ ਤੁਸੀਂ ਰੀਕਨਸੀਡਰੇਸ਼ਨ ਵਾਸਤੇ ਜਾ ਸਕਦੇ ਹੋ। ਤੁਹਾਡੇ ਵਾਸਤੇ ਖੋਹਣ ਵਾਸਤੇ ਕੁਝ ਨਹੀਂ ਹੈਗਾ, ਯਾਨੀ ਤੁਹਾਡਾ ਕੁਝ ਉਹਦੇ ਵਿੱਚੋਂ ਕੁਝ ਗਲਤ ਨਹੀਂ ਹੋਏਗਾ। ਰੀਜ਼ਨ ਕੀ ਹੈ ਕਿ ਰਿਫਿਊਜ਼ਲ ਤਾਂ ਪਹਿਲਾਂ ਹੀ ਆ ਚੁੱਕਾ, ਜ਼ਿਆਦਾ ਜ਼ਿਆਦਾ ਕੀ ਹੈ ਕਿ ਤੁਹਾਨੂੰ ਜਿਹੜਾ ਰੀਕਨਸੀਡਰੇਸ਼ਨ ਨੂੰ ਐਕਸੈਪਟ ਨਾ ਕੀਤਾ ਜਾਊਗਾ, ਰਿਫਿਊਜ਼ ਹੀ ਰਹੂਗੀ ਤੁਹਾਡੀ ਫਾਈਲ। ਪਰ ਜੇ ਪਲਟ ਗਿਆ ਡਿਸੀਜਨ ਤਾਂ ਤੁਹਾਡਾ ਲੱਕ ਹੈ, ਤੁਹਾਨੂੰ ਓਪਨ ਵਰਕ ਪਰਮਿਟ ਮਿਲ ਜਾਣਾ ਕੈਨੇਡਾ ਦੇ ਵਿੱਚ ਆਪਣੇ ਸਪਾਊਸਲ ਨੂੰ ਸਪੋਰਟ ਕਰਨ ਵਾਸਤੇ, ਸਪਾਊਸ ਨੂੰ ਸਪੋਰਟ ਕਰਨ ਵਾਸਤੇ। ਹੁਣ ਕਿਹਨੂੰ ਅਪਲਾਈ ਨਹੀਂ ਕਰਨਾ ਚਾਹੀਦਾ? ਦੇਖੋ, ਜਿਨ੍ਹਾਂ ਦਾ ਫੰਡ ਦਾ ਇਸ਼ੂ ਸੀਗਾ, ਬਹੁਤ ਘੱਟ ਫੰਡ ਸੀਗੇ, ਜਾਂ ਫਿਰ ਜਿਨ੍ਹਾਂ ਦੀ ਪ੍ਰੋਫਾਈਲ ਦੇ ਵਿੱਚ ਕੋਈ ਸਪੈਸੀਫਿਕ ਰਿਕੁਆਇਰਮੈਂਟ ਦੀ ਲੋੜ ਸੀਗੀ ਤੇ ਉਹ ਵਾਕਈ ਨਹੀਂ ਸੀ ਹੈਗੀ, ਉਹਨਾਂ ਨੂੰ ਰੀਕਨਸੀਡਰੇਸ਼ਨ ਅਪਲਾਈ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਅੱਗੇ Visitor Visa ਅਪਲਾਈ ਕਰ ਲੈਣਾ ਚਾਹੀਦਾ ਹੈ ਕਿ ਉਹਨਾਂ ਦਾ ਸਪਾਊਸ ਕੈਨੇਡਾ ਦੇ ਵਿੱਚ ਨੇ ਤੇ ਉਹਨਾਂ ਨੂੰ ਮਿਲਣ ਜਾਣਾ ਚਾਹੁੰਦੇ ਨੇ। ਪਰ ਜੇਕਰ ਤੁਸੀਂ ਰਿਕੁਆਇਰਮੈਂਟ ਜੋ ਵੀ ਹੈ ਉਹ ਮੀਟ ਕਰਦੇ ਹੋ, ਯਾਨੀ ਐਲੀਜੀਬਿਲਿਟੀ ਕ੍ਰਾਈਟੇਰੀਆ ਮੀਟ ਕਰਦੇ ਹੋ, ਤਾਂ ਤੁਹਾਨੂੰ ਰੀਕਨਸੀਡਰੇਸ਼ਨ ਅਪਲਾਈ ਕਰਨ ਦੀ ਜਗ੍ਹਾ ਰੀਅਪਲਾਈ ਕਰਨਾ ਚਾਹੀਦਾ ਹੈ, ਜੇਕਰ ਤੁਸੀਂ spousal open work permit apply ਕੀਤਾ ਸੀਗਾ ਤਾਂ ਵੀ। ਹੁਣ ਉਹ ਜਿਨ੍ਹਾਂ ਨੇ LMIA ਦਾ ਵਰਕ ਪਰਮਿਟ ਲਗਾਇਆ ਸੀਗਾ ਉਹਨਾਂ ਵਾਸਤੇ, ਜਿਨ੍ਹਾਂ ਨੇ ਵੀ LMIA based work permit ਲਗਾਇਆ ਸੀਗਾ, ਉਹਨਾਂ ਨੂੰ ਰੀਕਨਸੀਡਰੇਸ਼ਨ ਕਰਨਾ ਚਾਹੀਦਾ ਜਾਂ ਰੀਅਪਲਾਈ ਕਰਨਾ ਚਾਹੀਦਾ ਹੈ? ਦੇਖੋ, ਸਭ ਤੋਂ ਪਹਿਲਾਂ ਗੱਲ ਇਹ ਹੈ ਕਿ ਜਿਹੜਾ ਪਹਿਲਾ ਐਲੀਜੀਬਿਲਿਟੀ ਕ੍ਰਾਈਟੇਰੀਆ ਸੀਗਾ ਉਹ EMPLOYER ਦਾ ਕੁਝ ਹੋਰ ਸੀਗਾ, ਤੁਹਾਡਾ ਕੁਝ ਹੋਰ ਸੀਗਾ। ਹੁਣ EMPLOYER ਦੇ ਐਲੀਜੀਬਿਲਿਟੀ ਕ੍ਰਾਈਟੇਰੀਆ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੋ ਗਿਆ। ਇੱਕ ਐਗਜ਼ਾਮਪਲ ਦੇ ਤੌਰ ਤੇ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ ਕਿ ਜਿਵੇਂ ਪਹਿਲਾਂ ਜੇਕਰ ਕਿਸੇ ਦੇ ਕੋਲ 10 ਬੰਦੇ ਕੰਮ ਕਰਦੇ ਸੀਗੇ ਕਿਸੇ EMPLOYER ਦੇ ਕੋਲ, ਯਾਨੀ ਕਿ ਉਹਦੀ ਸਟਰੈਂਥ 10 EMPLOYEE ਦੀ ਸੀਗੀ, ਤਾਂ ਉਸ EMPLOYER ਕੋਲ 8 ਬੰਦੇ ਕੈਨੇਡਾ ਦੇ ਹੋਣੇ ਚਾਹੀਦੇ ਸੀਗੇ ਤੇ 2 ਬੰਦੇ ਉਹ ਬਾਹਰੋਂ ਕੈਨੇਡਾ ਤੋਂ ਹਾਇਰ ਕਰ ਸਕਦਾ ਸੀਗਾ, ਯਾਨੀ 20% ਜਿਹੜੀ ਹੈ ਉਹ ਆਪਣੀ ਸਟਰੈਂਥ ਦਾ ਉਹ ਬਾਹਰੋਂ ਹਾਇਰ ਕਰ ਸਕਦਾ ਸੀਗਾ। ਪਰ ਹੁਣ ਜਿਹੜਾ ਹੈ ਉਹ ਸਿਰਫ 10% ਹਾਇਰ ਕਰ ਸਕਦਾ ਹੈ ਬਾਹਰੋਂ, ਯਾਨੀ ਕਿ ਪਹਿਲਾਂ ਜਿਹੜਾ ਐਲੀਜੀਬਿਲਿਟੀ ਕ੍ਰਾਈਟੇਰੀਆ ਸੀ ਉਹ 10 ਚੋਂ 2 ਕਰ ਸਕਦਾ ਸੀ, ਹੁਣ 10 ਚੋਂ 1 ਕਰ ਸਕਦਾ ਹੈ। ਹੁਣ ਜੇਕਰ ਕਿਸੇ EMPLOYER ਨੇ ਦੋ ਬੰਦਿਆਂ ਨੂੰ LMIA ਦਿੱਤੀ ਸੀਗੀ, ਯਾਨੀ ਕਿ ਜੇਕਰ ਉਹ 10 ਉਹਦੇ ਕੋਲ ਸਟਰੈਂਥ ਸੀਗੀ, ਦੋਵਾਂ ਜਾਣਿਆਂ ਨੂੰ LMIA ਦਿੱਤੀ ਸੀ, ਇੱਕ ਦਾ Visa ਰਿਜੈਕਟ ਹੋ ਗਿਆ, ਇੱਕ ਦਾ Visa ਆ ਗਿਆ, ਤਾਂ ਉਹਦੀ ਐਲੀਜੀਬਿਲਿਟੀ ਖਤਮ ਹੋ ਗਈ, ਯਾਨੀ ਕਿ ਹੁਣ ਉਹ ਸਿਰਫ ਇੱਕ ਹੀ ਕਰ ਸਕਦਾ ਹੈ। ਯਾਨੀ ਕਿ ਜਿਹੜੀ ਹੁਣ ਉਹਦੇ ਕੋਲ ਸਟਰੈਂਥ ਹੈ 10 ਚੋਂ, ਉਹ ਚੋਂ 9 ਬੰਦੇ ਕੈਨੇਡਾ ਦੇ ਨੇ ਹੋਣੇ ਚਾਹੀਦੇ ਨੇ ਤੇ ਇੱਕ ਹੀ ਬਾਹਰ ਦਾ ਹੋਣਾ ਚਾਹੀਦਾ। ਇੱਕ ਬਾਹਰ ਦੇ ਨੂੰ ਵਰਕ ਪਰਮਿਟ ਮਿਲ ਗਿਆ, ਤਾਂ ਹੁਣ ਤੁਸੀਂ ਐਲੀਜੀਬਿਲਿਟੀ ਕ੍ਰਾਈਟੇਰੀਆ ਕਿੱਥੇ ਮੀਟ ਕਰ ਰਹੇ ਹੋ? ਸੋ ਆਪਣੇ ਵਕੀਲ ਦੇ ਨਾਲ, ਆਪਣੇ ਲਾਇਰ ਦੇ ਨਾਲ ਇਸ ਚੀਜ਼ ਨੂੰ ਲੈ ਕੇ ਵੀ ਇੱਕ ਵਾਰ ਸਲਾਹ ਜ਼ਰੂਰ ਕਰਿਓ, ਉਸ ਤੋਂ ਬਾਅਦ ਹੀ ਰੀਕਨਸੀਡਰੇਸ਼ਨ ਵਾਲੇ ਪਾਸੇ ਨੂੰ ਜਾਇਓ। ਦੂਜੀ ਗੱਲ, LMIA ਦੇ ਵਿੱਚ ਇੱਕ ਚੇਂਜਸ ਨਹੀਂ ਆਇਆ, ਬਹੁਤ ਸਾਰੇ ਚੇਂਜਸ ਆਏ ਨੇ। ਉਹਦੀ ਵੈਲਿਡਿਟੀ ਨੂੰ ਲੈ ਕੇ ਚੇਂਜਸ ਆਇਆ ਹੈ, ਉਸ ਤੋਂ ਬਾਅਦ ਅਨਇੰਪਲੋਇਮੈਂਟ ਰੇਟ ਜਿਹੜਾ ਉਸ ਨੂੰ ਲੈ ਕੇ ਚੇਂਜਸ ਆਇਆ, ਕਿਉਂਕਿ ਜੇ ਤੁਸੀਂ ਰੀਕਨਸੀਡਰੇਸ਼ਨ ਅਪਲਾਈ ਕਰਦੇ ਹੋ ਇਸ ਕੰਡੀਸ਼ਨ ਦੇ ਵਿੱਚ ਤਾਂ ਐਕਸੈਪਟ ਹੋ ਸਕਦਾ ਹੈ, ਪਰ ਜੇ ਰੀਅਪਲਾਈ ਕਰਦੇ ਹੋ ਤਾਂ ਤੁਹਾਨੂੰ LMIA ਜਿਹੜੀ ਪੁਰਾਣੀ ਚੱਲੇਗੀ ਜਾਂ ਨਹੀਂ ਚੱਲੇਗੀ, ਇਸ ਨੂੰ ਲੈ ਕੇ ਵੀ ਜਿਹੜਾ ਵੀ ਤੁਹਾਡਾ RCIC ਹੋਏਗਾ, ਉਹਦੇ ਨਾਲ ਬਿਨਾਂ ਕੰਸਲਟ ਕੀਤਿਆਂ ਫਾਈਲ ਦੁਬਾਰਾ ਨਾ ਲਗਾਇਓ। ਕਿਸੇ ਲੋਕਲ ਏਜੰਟ ਅਗਰ ਤੁਹਾਨੂੰ ਕਹਿ ਰਿਹਾ ਇਦਾਂ ਕਰਨ ਵਾਸਤੇ, ਉਹਦੇ ਚੱਕਰ ਦੇ ਵਿੱਚ ਬਿਲਕੁਲ ਵੀ ਨਾ ਪਿਓ। ਤੇ ਕਈ RCIC ਦੇ ਨਾਮ ਦੇ ਉੱਤੇ ਠੱਗੀਆਂ ਬਹੁਤ ਮਾਰਦੇ ਨੇ, ਇਹ ਵੀ ਚੀਜ਼ ਦਾ ਧਿਆਨ ਰੱਖਿਓ ਕਿ ਜਿਹੜਾ ਵੀ ਤੁਹਾਡਾ ਲਾਇਰ ਆ, ਉਹ ਅਥੈਂਟਿਕ ਹੋਣਾ ਬਹੁਤ ਜ਼ਰੂਰੀ ਹੈ। ਜਿਹੜੇ ਲਾਇਰ ਇਦਾਂ ਦੇ ਨੇ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗਾ ਜਾਂ ਜਿਹੜੇ ਕਹਿ ਸਕਦਾ ਕਿ ਤੁਹਾਨੂੰ ਸਿਰਫ ਝੂਠੀਆਂ ਕਹਾਵਤਾਂ ਪੜ੍ਹਾਉਂਦੇ ਨੇ ਜਾਂ ਉਹ ਕਹਿ ਦਿੰਦੇ ਨੇ ਕਿ ਭਈ ਚਲੋ 5000 ਜਾਂ 2000 ਡਾਲਰ ਹੋਰ ਦੇ ਦਿਓ, ਅਸੀਂ ਤੁਹਾਡਾ ਰੀਅਪਲਾਈ ਕਰ ਦਿੰਨੇ ਆ, ਤੁਹਾਡੀ LMIA 3 ਸਾਲ ਦੀ ਰਹੇਗੀ, 2 ਸਾਲ ਦੀ ਰਹੇਗੀ, ਪਹਿਲਾਂ ਵਾਲਾ ਹੀ ਟਰਮਸ ਕੰਡੀਸ਼ਨ ਤੁਹਾਡੀਆਂ ਰਹਿਣਗੀਆਂ, ਭਾਵੇਂ ਅਸੀਂ ਦੁਬਾਰਾ ਵੀ ਅਪਲਾਈ ਕਰਾਂਗੇ। ਦੇਖੋ ਜੀ, ਧਿਆਨ ਰੱਖਿਓ, ਐਲੀਜੀਬਿਲਿਟੀ ਕ੍ਰਾਈਟੇਰੀਆ ਬਹੁਤ ਵੱਡੇ ਲੈਵਲ ਤੇ ਚੇਂਜ ਹੋ ਗਿਆ। ਇਸ ਕਰਕੇ ਰੀਅਪਲਾਈ ਕਰਨ ਤੋਂ ਪਹਿਲਾਂ ਵੀ ਲਾਇਰ ਦੀ ਸਲਾਹ ਲਓ, ਰੀਕਨਸੀਡਰੇਸ਼ਨ ਅਪਲਾਈ ਕਰਨ ਤੋਂ ਪਹਿਲਾਂ ਵੀ ਲਾਇਰ ਦੀ ਸਲਾਹ ਜ਼ਰੂਰ ਲਿਓ ਕਿ ਜਿਹੜੇ EMPLOYER ਤੋਂ ਉਹਨੇ ਤੁਹਾਨੂੰ LMIA ਲੈ ਕੇ ਦਿੱਤੀ ਹੈ, ਉਹ ਵਾਲਾ EMPLOYER ਕੀ ਐਲੀਜੀਬਿਲਿਟੀ ਕ੍ਰਾਈਟੇਰੀਆ ਪੂਰਾ ਮੀਟ ਕਰਦਾ ਹੈ ਜਾਂ ਨਹੀਂ ਕਰਦਾ। ਇਸ ਚੀਜ਼ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਵਰਕ ਪਰਮਿਟ ਨੂੰ ਲੈ ਕੇ ਹੀ ਡਿਸਕਸ ਕਰਦੇ ਹਾਂ ਤੇ ਜ਼ਿਆਦਾ ਬੈਸਟ ਹੋਏਗਾ। ਅਗਲੀ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਰੀਕਨਸੀਡਰੇਸ਼ਨ ਤੇ ਰੀਅਪਲਾਈ ਨੂੰ ਲੈ ਕੇ ਇੱਕ ਅਲੱਗ ਤੋਂ ਵੀਡੀਓ ਬਣਾ ਦਾਂਗਾ। ਇੱਕ ਪਹਿਲਾਂ ਵੀ ਮੇਰੀ ਵੀਡੀਓ ਹੈਗੀ ਆ, ਪਰ ਇੱਕ ਹੋਰ ਕਲੀਅਰਟੀ ਦੀ ਵੀਡੀਓ ਬਣਾਵਾਂਗਾ, ਜਿਸ ਦੇ ਵਿੱਚ ਤੁਸੀਂ ਭਾਵੇਂ Visitor Visa ਜਾਂ ਤੁਸੀਂ ਵਰਕ ਪਰਮਿਟ ਜਾਂ ਸਟੂਡੈਂਟ Visa ਅਪਲਾਈ ਕੀਤਾ ਤੇ ਉਹਨੂੰ ਰੀਕਨਸੀਡਰੇਸ਼ਨ ਕਰਨਾ ਚਾਹੀਦਾ ਜਾਂ ਰੀਅਪਲਾਈ ਕਰਨਾ ਚਾਹੀਦਾ, ਉਹ ਵੀ ਬਹੁਤ ਵਿਸਥਾਰ ਦੇ ਨਾਲ ਤੁਹਾਨੂੰ ਨੈਕਸਟ ਵੀਡੀਓ ਜ਼ਰੂਰ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਜੇ ਤੁਸੀਂ ਸਾਡੇ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜਿੰਨਾ ਹੋ ਸਕੇ। ਧੰਨਵਾਦ।